ਜ਼ਿਲ੍ਹਾ ਲੇਖਕ ਮੰਚ ਹੁਸ਼ਿਆਰਪੁਰ ਵੱਲੋਂ ਬਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਆਲ ਇੰਡੀਆ ਮੁਸ਼ਾਇਰਾ ਕਰਵਾਇਆ ਗਿਆ, ਜਿਸ ਵਿੱਚ ਮੰਚ ਦੇ ਕਨਵੀਨਰ ਰਘਵੀਰ ਸਿੰਘ ਢੇਰਕਿਆਨਾ ਵੱਲੋਂ ਇਸ ਵਾਰ ਦਾ ਪ੍ਰੋਫੈਸਰ ਮੋਹਨ ਸਿੰਘ ਔਜਲਾ ਐਵਾਰਡ ਦੋ ਹਜ਼ਾਰ ਚੌਵੀ ਸ਼ਾਇਰਾਂ, ਫਨਕਾਰਾਂ ਅਤੇ ਕਲਾਕਾਰਾਂ ਦੀ ਮੌਜੂਦਗੀ ਵਿੱਚ ਲਲਿਤ ਚੌਬੇ ਆਰਟਿਸਟ ਦਿੱਲੀ ਨੂੰ ਦਿੱਤਾ ਗਿਆ। ਆਲ ਇੰਡੀਆ ਮੁਸ਼ਾਇਰੇ ਵਿੱਚ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਅਤੇ ਪੰਜਾਬ ਦੀਆਂ ਵੱਖ-ਵੱਖ ਦਿਸ਼ਾਵਾਂ ਤੋਂ ਆਏ ਸ਼ਾਇਰਾਂ ਨੇ ਹਿੰਦੀ, ਪੰਜਾਬੀ ਅਤੇ ਉਰਦੂ ਵਿੱਚ ਆਪੋ ਆਪਣੀਆਂ ਨਜ਼ਮਾਂ, ਗਜ਼ਲਾਂ ਤੇ ਗੀਤ ਸੁਣਾ ਕੇ ਕਈ ਘੰਟੇ ਮਾਹੌਲ ਨੂੰ ਖੁਸ਼ਗਵਾਰ ਬਣਾਈ ਰੱਖਿਆ।
ਬਹੁਤ ਹੀ ਸਤਿਕਾਰਯੋਗ ਸਾਹਿਤਕਾਰੋ, ਕਲਾਕਾਰੋ, ਚਿੱਤਰਕਾਰੋ, ਸੰਗੀਤਕਾਰੋ, ਪੱਤਰਕਾਰੋ, ਕਹਾਣੀਕਾਰੋ।
ਮਕਾਨ ਚੋ ਨਹੀਂ ਸਕਦਾ। ਜੇ ਛੱਤ ਮਜ਼ਬੂਤ ਹੋਵੇ ਤਾਂ ਮਕਾਨ ਚੋ ਨਹੀਂ ਸਕਦਾ, ਤੇ ਜੇ ਸਰੋਤੇ ਹੀ ਨਾ ਹੋਣ ਮੁਸ਼ਾਇਰਾ ਹੋ ਨਹੀਂ ਸਕਦਾ। ਤੇ ਜੇ
ਹਵਾਵਾਂ ਦੇ, ਹਰ ਥਾਂ ਝੱਖੜ ਅਦਾਵਾਂ ਦੇ, ਹਰ ਥਾਂ ਝੱਖੜ ਝੁੱਲਦੇ ਗਰਮ ਹਵਾਵਾਂ ਦੇ।
ਉੱਦਾਂ ਦੀਆਂ ਉਹਨਾਂ ਦੀਆਂ ਲਿਖਤਾਂ ਆ, ਉੱਦਾਂ ਦੀ ਉਹਨਾਂ ਦੀ ਸ਼ਾਇਰੀ ਹੈ। ਸੋ ਇਸ
ਕੋਈ ਬੋਲ ਪਿਆਰ ਦੇ ਬੋਲ ਗਿਆ ਕੋਈ, ਥਲ ਬਹਿ ਕੇ ਕੋਲ ਗਿਆ ਕੋਈ, ਬੋਲ ਪਿਆਰ ਦੇ ਬੋਲ।
तो इसी तरह कई मौके आते हैं। हाल ही के दिनों शेर अच्छे हो गए, वो काफी दूर तक पहुंचे भी हैं। वो शेर ये थे कि बातें कभी गिला हमसे।
ਮੁਸ਼ਾਇਰਾ ਕਰਾਇਆ ਗਿਆ, ਇਹਦੇ ਬਾਰੇ।
ਇਹ ਅਸੀਂ ਆਲ ਇੰਡੀਆ ਮੁਸ਼ਾਇਰਾ ਕਰਵਾਉਂਦੇ ਹਾਂ, ਜਿਹਦੇ ਵਿੱਚ ਅਸੀਂ ਹਰ ਸਾਲ ਇੱਕ ਪ੍ਰੋਫੈਸਰ ਮੋਹਨ ਸਿੰਘ ਔਜਲਾ ਅਵਾਰਡ ਕਿਸੇ ਲੇਖਕ ਨੂੰ, ਕਿਸੇ ਸ਼ਾਇਰ ਨੂੰ ਜਾਂ ਕਿਸੇ ਕਲਾਕਾਰ ਨੂੰ ਦਿੰਦੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਭਾਰਤ ਦੀਆਂ ਵੱਖ-ਵੱਖ ਸਟੇਟਾਂ ਤੋਂ ਬਹੁਤ ਸਾਰੇ ਸ਼ਾਇਰ ਆਉਂਦੇ ਹਨ ਔਰ ਸੁਣਨ ਵਾਲੇ ਸਰੋਤੇ, ਦਰਸ਼ਕ ਵੀ ਇਸ ਪ੍ਰੋਗਰਾਮ ਦਾ ਆਨੰਦ ਮਾਣਦੇ ਹਨ। ਇਹ ਪ੍ਰੋਗਰਾਮ ਹੈ ਜਿਹੜਾ ਬਾਦਸਤੂਰ ਜਾਰੀ ਹੈ। ਇਹ ਸਾਡਾ ਤੇਰ੍ਹਵਾਂ ਪ੍ਰੋਗਰਾਮ ਹੈ ਔਰ ਇਸ ਤੋਂ ਬਾਅਦ ਇਹ ਜਿਹੜਾ ਹੈ ਲਾਸਟ ਦੇ ਵਿੱਚ ਇੱਕ ਅਵਾਰਡ ਦਿੱਤਾ ਜਾਂਦਾ। ਉਹ ਜਿਹੜਾ ਅਵਾਰਡ ਹੈ, ਇਸ ਵਾਰੀ ਅਸੀਂ ਲਲਿਤ ਚੌਬੇ ਆਰਟਿਸਟ ਦਿੱਲੀ ਹੈ ਜਿਹੜਾ ਉਹਨੂੰ ਦੇ ਰਹੇ ਹਾਂ।
ਜਿਹੜੇ ਅਵਾਰਡ ਕਿਸ ਤਰ੍ਹਾਂ ਤੁਸੀਂ ਚੁਣਦੇ ਹੋ, ਕਿਹਨੂੰ ਦੇਣਾ, ਕਿੱਦਾਂ?
ਇਹ ਅਵਾਰਡ ਅਸੀਂ ਲਾਸਟ ਦਿਨਾਂ ਦੇ ਵਿੱਚ ਕਨਕਲੂਡ ਕਰਦੇ ਹਾਂ। ਇਹ ਅਵਾਰਡ ਜ਼ਰੂਰੀ ਨਹੀਂ ਕਿ ਕਿਸੇ ਸ਼ਾਇਰ ਨੂੰ ਹੀ ਦਿੱਤਾ ਜਾਵੇ। ਵੈਸੇ ਪ੍ਰੋਫੈਸਰ ਮੋਹਨ ਸਿੰਘ ਔਜਲਾ ਜੀ ਨੇ ਆਪ ਤਾਂ ਸੱਤ ਕਿਤਾਬਾਂ ਲਿਖੀਆਂ ਔਰ ਉਹ ਮੇਰੇ ਉਸਤਾਦ ਸੀ, ਮੈਂ ਉਹਨਾਂ ਕੋਲੋਂ ਸਿਰਫ ਇੱਕ ਸਾਲ ਲਈ ਪੜ੍ਹਿਆ ਸੀ, ਪਰ ਕਿਉਂਕਿ ਉਹ ਸ਼ਾਇਰ ਸਨ, ਉਹਨਾਂ ਦਾ ਪ੍ਰੋਜ਼ ਨਾਲ ਵੀ ਉਨਾ ਹੀ ਸੰਬੰਧ ਸੀਗਾ, ਇਸ ਕਰਕੇ ਅਸੀਂ ਕਿਸੇ ਨਾਵਲਿਸਟ ਨੂੰ ਵੀ ਦੇ ਸਕਦੇ ਹਾਂ, ਸ਼ਾਇਰ ਨੂੰ ਵੀ ਦੇ ਸਕਦੇ ਹਾਂ, ਆਰਟਿਸਟ ਨੂੰ ਵੀ ਦੇ ਸਕਦੇ ਹਾਂ, ਸੰਗੀਤਕਾਰ ਨੂੰ ਵੀ ਦੇ ਸਕਦੇ ਹਾਂ। ਉਹਦੇ ਲਈ ਸਾਡੇ ਕੋਈ ਬੰਦਿਸ਼ ਨਹੀਂ ਹੈ।
ਹੁਣ ਇਸ ਅ, ਮੁਸ਼ਾਇਰੇ ਨੂੰ ਜਿਹੜਾ ਆਲ ਇੰਡੀਆ ਤੱਕ ਲੈ ਆਏ ਆ, ਇੰਟਰਨੈਸ਼ਨਲ ਲੈਵਲ ਤੇ ਲੈ ਆਉਣ ਲਈ ਕੀ ਪ੍ਰਯਾਸ ਕੀਤੇ ਜਾਂਦੇ?
ਇਹ ਅਸੀਂ ਆਲ ਇੰਡੀਆ ਤੱਕ ਤਾਂ ਲੈ ਆਏ, ਕਿਉਂਕਿ ਇਹਦੇ 'ਚ ਯੂਪੀ, ਬਿਹਾਰ, ਦਿੱਲੀ, ਰਾਜਸਥਾਨ, ਜੰਮੂ ਤੇ ਵੱਖ-ਵੱਖ ਸਟੇਟਾਂ, ਚੰਡੀਗੜ੍ਹ, ਹਰਿਆਣਾ, ਸਭ ਸਟੇਟਾਂ ਤੋਂ ਲੋਕ ਆਉਂਦੇ ਹਨ। ਅਸੀਂ ਇਹਨੂੰ ਇੰਟਰਨੈਸ਼ਨਲ ਪੱਧਰ ਤੱਕ ਲਿਜਾਣਾ ਚਾਹੁੰਦੇ ਹਾਂ ਤਾਂ ਕਿ ਬਾਹਰਲੇ ਦੇਸ਼ਾਂ ਦੇ ਸ਼ਾਇਰ ਵੀ ਆ ਜਿਹੜੇ, ਉਹ ਇਸ ਪ੍ਰੋਗਰਾਮ ਦੇ ਵਿੱਚ ਕਦੀ ਸ਼ਿਰਕਤ ਕਰਨ। ਜਿਵੇਂ pakistan ਦੇ ਵਿੱਚ ਸਾਡੀ ਬੋਲੀ ਜਿਹੜੀ ਪੰਜਾਬੀ ਹੈ, ਉਹਦੇ ਸ਼ਾਇਰ ਵੀ ਆ, ਉਰਦੂ ਵਾਲੇ ਵੀ ਆ। ਇਸੇ ਤਰ੍ਹਾਂ ਵਿਦੇਸ਼ਾਂ ਵਿੱਚ ਜਿਹੜੇ ਸ਼ਾਇਰ ਖਿਲਰੇ ਹੋਏ, ਉਹਨਾਂ ਸਾਰਿਆਂ ਨੂੰ ਅਸੀਂ ਇਸ ਪ੍ਰੋਗਰਾਮ ਵਿੱਚ ਸ਼ਾਮਲ ਕਰਨਾ ਚਾਹਾਂਗੇ।